पागल बना रखा कदा नहीं, गरीब आदमी ऐसे ही आवे और ऐसे ही चल जावे।
अब टाइम कितना, ग्यारह बजे है, बारह बजे हैं, समझ लो ग्यारह बारह बजे हैं। इनकी ड्यूटी है दस बजे आने की, ये मिलती नहीं है।
ਵੈਂਟੀਲੇਟਰ ਲਈ ਅਸੀਂ ਵੱਡੇ ਐਸਐਮਓ ਸਾਹਿਬ ਦੇ ਕੋਲ ਵੀ ਮਿਲ ਕੇ ਆਏ, ਕਹਿੰਦੇ ਜੀ ਵੈਂਟੀਲੇਟਰ ਹੈ ਨਹੀਂ ਗਾ ਇੱਥੇ।
आया ही नहीं डॉक्टर।
ਅੱਛਾ, ਕੋਈ ਡਾਕਟਰ ਨਹੀਂ ਆਇਆ?
नहीं।
अंदर वो पलस्तर कर रहे हैं, पलस्तर कर रहे हैं।
ਅੱਛਾ, ਪਲਸਤਰ ਕਰ ਰਹੇ ਹਨ।
हाँ, ये कोई
ਮਾਤਾ ਦੀ ਡੈਥ ਇੱਕ ਵੈਂਟੀਲੇਟਰ ਦੀ ਕਮੀ ਦੀ ਵਜ੍ਹਾ ਨਾਲ ਹੋਈ। ਇੱਥੇ ਵੈਂਟੀਲੇਟਰ ਦੀ ਸੁਵਿਧਾ ਹੋਣੀ ਚਾਹੀਦੀ ਪੇਸ਼ੈਂਟ ਵਾਸਤੇ।
ਨਿਰਮਾਣ ਹੋ ਗਿਆ ਵਾ, ਹੁਣ ਤੁਹਾਡੇ ਲਈ ਬਣ ਗਿਆ ਵਾ, ਕਿਸ ਤਰ੍ਹਾਂ ਦੇਖਦੇ ਹੋ?
ਵਧੀਆ ਜੀ, ਬਹੁਤ ਵਧੀਆ ਲੱਗਦਾ।
ਬਹੁਤ ਵਧੀਆ ਲੱਗ ਰਿਹਾ। ਠੀਕ ਹੈ। ਮਾਨ ਸਰਕਾਰ ਦਾ ਤੋਹਫਾ ਕਿੱਦਾਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਜੀ।
ਹਸਪਤਾਲ ਦੇ ਵਿੱਚ ਅਰਵਿੰਦ ਕੇਜਰੀਵਾਲ ਆ ਰਹੇ ਨੇ।
ਵਧੀਆ ਹੈ ਜੀ।
ਵਧੀਆ।
ਹਾਂਜੀ ਹਾਂਜੀ।
ਤੇ ਕਿਸ ਤਰ੍ਹਾਂ ਦੇਖਦੇ ਹੋ, ਸਿਵਲ ਹਸਪਤਾਲ ਦਾ ਨਿਰਮਾਣ ਹੋ ਚੁੱਕਾ ਵਾ, ਅਪਗ੍ਰੇਡ ਹੋ ਚੁੱਕਾ ਵਾ?
ਹਾਂਜੀ ਹਾਂਜੀ, ਬਹੁਤ ਵਧੀਆ, ਅੱਛੀ ਗੱਲ ਹੈ ਜੀ ਇਹਦੇ ਬਾਰੇ। ਹਾਂ, ਬਹੁਤ ਅੱਛਾ ਕੀਤਾ ਜੀ ਉਹਨਾਂ ਨੇ, ਇੰਨਾ ਬੜਾ ਤੋਹਫਾ ਦਿੱਤਾ ਹੈ ਹਾਂ ਮਾਨ ਸਰਕਾਰ ਨੇ। ਵੈਸੇ ਵੀ ਮਾਨ ਸਰਕਾਰ ਵਧੀਆ ਹੀ ਕਰ ਰਹੀ ਹੈ, ਕੋਈ ਮਾੜਾ ਤਾਂ ਨਹੀਂ ਕਰ ਰਹੀ।
ਕਾਫੀ ਟਾਈਮ ਤੋਂ ਪੁਰਾਣਾ, ਕਾਫੀ ਪੁਰਾਣਾ ਹੋ ਗਿਆ ਸੀਗਾ ਹਸਪੀਟਲ, ਹੋਣਾ ਚਾਹੀਦਾ ਅ, ਨਵੀਕਰਨ ਹੋਣਾ ਚਾਹੀਦਾ ਸੀਗਾ। ਉਹ ਇਹ ਸੀ ਕਿ ਕਈ ਵਾਰੀ ਡਾਕਟਰਸ ਛੁੱਟੀ ਤੇ ਹੁੰਦੇ ਸੀਗੇ। ਹੁਣ ਸਰਕਾਰ ਹੈਗੀ ਹੈ ਵਧੀਆ, ਹੁਣ ਦੇਖੋ ਹੁਣ ਸਹੀ ਚੱਲਿਆ ਤਾਂ।
ਸਤਿ ਸ਼੍ਰੀ ਅਕਾਲ ਜੀ। ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਅੱਜ ਸਿਵਲ ਹਸਪਤਾਲ ਦੇ ਵਿੱਚ ਪਹੁੰਚ ਰਹੇ ਨੇ। ਇਹ ਤਸਵੀਰਾਂ ਦੇਖ ਸਕਦੇ ਹੋ ਸਿਵਲ ਹਸਪਤਾਲ ਦੀਆਂ, ਜਿ- ਜਿੱਥੇ ਕਿ ਅਪਗ੍ਰੇਡ ਕੀਤਾ ਗਿਆ ਸਿਵਲ ਹਸਪਤਾਲ ਨੂੰ, ਉਸ ਦਾ ਹੀ ਉਸ ਦੇ ਦੌਰਾਨ ਹੀ ਉਸ ਦਾ ਉਦਘਾਟਨ ਕਰਨ ਆ ਰਹੇ ਨੇ ਅਰਵਿੰਦ ਕੇਜਰੀਵਾਲ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦਾ। ਪਹਿਲਾਂ ਇੱਥੇ ਸਿਵਲ ਹਸਪਤਾਲ ਲਿਖਿਆ ਹੁੰਦਾ ਸੀ ਤੇ ਹੁਣ ਇਸ ਦਾ ਨਾਮ ਬਦਲ ਕੇ ਲਾਰਡ ਮਹਾਵੀਰ ਸਿਵਲ ਹਸਪਤਾਲ ਲਿਖਿਆ ਗਿਆ ਰੱਖਿਆ ਗਿਆ ਹੈ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਅੱਜ ਅਰਵਿੰਦ ਕੇਜਰੀਵਾਲ ਸੁਪਰੀਮੋ ਆਮ ਆਦਮੀ ਪਾਰਟੀ ਦੇ ਅੱਜ ਸਿਵਲ ਹਸਪਤਾਲ ਦਾ ਉਦਘਾਟਨ ਕਰਨ ਆ ਰਹੇ ਨੇ ਤੇ ਨਾਲ ਮੁੱਖ ਮੰਤਰੀ ਤੇ ਹੋਰ ਵੀ ਤਮਾਮ ਜਿਹੜੇ ਕੀ ਆ ਵਿਧਾਇਕ ਇੱਥੇ ਪਹੁੰਚ ਰਹੇ ਨੇ। ਤੇ ਅ, ਸੁਰੱਖਿਆ ਪ੍ਰਬੰਧ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਸੁਰੱਖਿਆ ਪ੍ਰਬੰਧ, ਕੜੇ ਸੁਰ- ਸੁਰੱਖਿਆ ਪ੍ਰਬੰਧ ਕੀਤੇ ਗਏ ਨੇ। ਤੇ ਹੋਰ ਵੀ ਜਿਹੜੇ ਕੀ ਹੈ ਇੱਥੇ ਅ, ਅ, ਲੋਕਾਂ ਨੂੰ ਜਿਹੜੇ ਅ, ਲੋਕਾਂ ਨੂੰ ਜਿਹੜੇ ਕੀ ਹੈ ਸਹੂਲਤਾਂ ਵੱਧ ਮਿਲਣ, ਉਸ ਨੂੰ ਲੈ ਕੇ ਜਿਹੜੇ ਕੀ ਹੈ ਸਿਵਲ ਹਸਪਤਾਲ ਦੇ ਵਿੱਚ ਅਪਗ੍ਰੇਡ ਅਪਗ੍ਰੇਡ ਕੀਤਾ ਗਿਆ ਵਾ। ਤੇ ਤੁਹਾਨੂੰ ਦੱਸ ਦਈਏ ਕਿ ਅੰਦਰ ਇੱਕ ਓਟੀਟੀ ਦਾ ਨਿਰਮਾਣ ਕੀਤਾ ਗਿਆ ਵਾ, ਤਾਂ ਕਿ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਕਾਫੀ ਲੋਕਾਂ ਨੂੰ ਦਿੱਕਤ ਪਰੇਸ਼ਾਨੀਆਂ ਸਾਹਮਣਾ ਕਰਨਾ ਪੈਂਦਾ ਸੀਗਾ, ਲੋਕ ਪ੍ਰਾਈਵੇਟ ਦੇ ਵੱਲ ਜ਼ਿਆਦਾ ਭੱਜਦੇ ਸੀਗੇ, ਲੋਕ ਕਾਫੀ ਪਰੇਸ਼ਾਨ ਸੀਗੇ ਸਿਵਲ ਹਸਪਤਾਲ ਤੋਂ। ਤੇ ਉਸ ਨੂੰ ਦੇਖਦੇ ਹੋਏ ਅੱਜ ਮਾਨ ਸਰਕਾਰ ਦੇ ਵੱਲੋਂ ਸਿਵਲ ਹਸਪਤਾਲ ਦਾ ਨਿਰਮਾਣ ਕੀਤਾ ਗਿਆ, ਅਪਗ੍ਰੇਡ ਕੀਤਾ ਗਿਆ। ਉਸ ਨੂੰ ਚੱਲਦੇ ਤਹਿਤ ਅੱਜ ਅਰਵਿੰਦ ਕੇਜਰੀਵਾਲ ਜਿਹੜੇ ਕਿ ਅੱਜ ਇਸ ਸਿਵਲ ਹਸਪਤਾਲ, ਲਾਰਡ ਮਹਾਵੀਰ ਸਿਵਲ ਹਸਪਤਾਲ ਦਾ ਅੱਜ ਲੁਧਿਆਣਾ ਵਿਖੇ ਉਦਘਾਟਨ ਕਰਨਗੇ। ਤੇ ਇਹ ਤਸਵੀਰਾਂ ਸੁਰੱਖਿਆ ਪ੍ਰਬੰਧ ਦੀਆਂ ਵੀ ਦਿਖਾ ਰਹੇ ਹਾਂ। ਤੇ ਇੱਕ ਹੋਰ ਗੱਲ ਤੁਹਾਨੂੰ ਦੱਸ ਦਈਏ ਕਿ ਮੀਡੀਆ ਦੀ ਜਿਹੜੀ ਕਿ ਐਂਟਰੀ ਹੈ ਇੱਥੇ ਸਿਵਲ ਹਸਪਤਾਲ ਦੇ ਵਿੱਚ ਨਹੀਂ ਹੈ। ਕਿਉਂ? ਕਿਉਂਕਿ ਮੀਡੀਆ ਦੀ ਐਂਟਰੀ ਜਿਹੜੀ ਕੀ ਹੈ ਇੰਡੋਰ ਸਟੇਡੀਅਮ 'ਚ ਹੈ। ਉੱਥੇ ਹੀ ਜਿਹੜੇ ਕੀ ਹੈ ਅਰਵਿੰਦ ਕੇਜਰੀਵਾਲ ਮੀਡੀਆ ਦੇ ਨਾਲ ਰੂਬਰੂ ਹੋਣਗੇ ਤੇ ਸੀਐਮ ਭਗਵੰਤ ਮਾਨ ਵੀ ਉੱਥੇ ਹੋਣਗੇ। ਤੇ ਇੱਕ ਤੁਹਾਨੂੰ ਦੱਸ ਦਈਏ ਕਿ ਅੱਜ ਦੀ ਤਰੀਕ ਦੇ ਵਿੱਚ ਵਿਸ਼ਾਲ ਰੈਲੀ ਕੱਢੀ ਜਾ ਰਹੀ ਹੈ। ਇੰਡੋਰ ਸਟੇਡੀਅਮ ਤੋਂ ਸ਼ੁਰੂਆਤ ਹੋਵੇਗੀ। ਸੰਜੀਵ ਅਰੋੜਾ ਜੀ ਹੱਕ ਤੇ, ਜ- ਜੋ ਕਿ ਵੈਸਟ ਹਲਕੇ ਤੋਂ ਵਿਧਾਇਕ ਖੜੇ ਹਨ, ਐਮਪੀ ਰਾਜ ਸਭਾ ਦੇ। ਤੇ ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੀਆਂ, ਜਿੱਥੇ ਕਿ ਅੱਜ ਖਾਸ ਦਿਨ ਹੈ ਆਮ ਆਦਮੀ ਪਾਰਟੀ ਦੇ ਲਈ, ਕਿਉਂਕਿ ਅਰਵਿੰਦ ਕੇਜਰੀਵਾਲ ਲੁਧਿਆਣਾ ਦੇ ਵਿੱਚ ਪਹੁੰਚੇ ਨੇ। ਸੋ ਇਹ ਤਸਵੀਰਾਂ ਲੁਧਿਆਣਾ ਦੇ ਸਿਵਲ ਹਸਪਤਾਲ ਦੀ ਬਾਹਰ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਟ੍ਰੈਫਿਕ ਏਸੀਪੀ ਜਤਿਨ ਬਾਂਸਲ ਵੀ ਪਹੁੰਚ ਚੁੱਕੇ ਨੇ, ਤਾਂ ਕਿ ਜਿਹੜਾ ਕਿ ਇੱਥੇ ਦਾ ਟ੍ਰੈਫਿਕ ਜਿਹੜਾ ਕੀ ਹੈ ਕੰਟਰੋਲ ਦੇ ਵਿੱਚ ਰਹਿ ਸਕੇ। ਤੇ ਹੋਰ ਵੀ ਆਲ ਓਵਰ ਵੱਡੇ ਅਧਿਕਾਰੀ ਵੀ ਏਸੀਪੀ ਪਹੁੰਚ ਚੁੱਕੇ ਨੇ ਤੇ ਐਸਐਚਓ ਸਾਹਿਬਾਨ ਵੀ ਜਿਹੜੇ ਕਿ ਸਾਰੇ ਪਹੁੰਚ ਚੁੱਕੇ ਨੇ, ਤਾਂ ਕਿ ਇੱਥੇ ਕੋਈ ਵੀ ਟ੍ਰੈਫਿਕ ਨੂੰ ਲੈ ਕੇ ਕੋਈ ਸਮੱਸਿਆ ਨਾ ਹੋਵੇ, ਜਿਹੜਾ ਕਾਫਲਾ ਜਿਹੜਾ ਕਿ ਆਰਾਮ ਦੇ ਨਾਲ ਆ ਸਕੇ। ਤੇ ਚੈਕਿੰਗ ਦੀ ਮਸ਼ੀਨਾਂ ਵੀ ਜਿਹੜੀ ਕਿ ਇੱਥੇ ਆ ਚੁੱਕੀਆਂ ਨੇ ਤੇ ਹੋਰ ਵੀ ਜਿਹੜੀ ਕਿ ਹੈ ਲੋਕ ਅ, ਅ, ਲੋਕ ਅ, ਜਿਹੜੇ ਲੋਕ ਇੱਥੇ ਖੜੇ ਨੇ, ਅਰਵਿੰਦ ਕੇਜਰੀਵਾਲ ਨੂੰ ਮਿਲਣ ਲਈ ਖੜੇ ਨੇ। ਇਹ ਤਸਵੀਰਾਂ ਅ, Ludhiana Live ਤੋਂ ਤੁਹਾਨੂੰ ਦਿਖਾ ਰਹੇ ਹਾਂ। ਅ, ਭਾਜੀ, ਕਿਸ ਤਰ੍ਹਾਂ ਦੇ ਦਿਓ, ਅੱਜ ਅਰਵਿੰਦ ਕੇਜਰੀਵਾਲ ਆ ਰਹੇ ਨੇ
ਜੀ?
ਸਿਵਲ ਹਸਪਤਾਲ ਜੀ, ਸਿਵਲ ਹਸਪਤਾਲ ਨਿਰਮਾਣ ਹੋ ਗਿਆ ਵਾ, ਹੁਣ ਤੁਹਾਡੇ ਲਈ ਬਣ ਗਿਆ ਵਾ, ਕਿਸ ਤਰ੍ਹਾਂ ਦੇਖਦੇ ਹੋ?
ਵਧੀਆ ਜੀ, ਬਹੁਤ ਵਧੀਆ ਲੱਗਦਾ।
ਬਹੁਤ ਵਧੀਆ ਲੱਗ ਰਿਹਾ, ਠੀਕ ਹੈ। ਮਾਨ ਸਰਕਾਰ ਦਾ ਤੋਹਫਾ ਕਿੱਦਾਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਜੀ।
ਬਹੁਤ ਵਧੀਆ ਲੱਗਿਆ। ਹਸਪਤਾਲ ਦੇ ਵਿੱਚ ਅਰਵਿੰਦ ਕੇਜਰੀਵਾਲ ਆ ਰਹੇ ਨੇ।
ਵਧੀਆ ਹੈ ਜੀ।
ਵਧੀਆ।
ਹਾਂਜੀ ਹਾਂਜੀ।
ਤੇ ਕਿਸ ਤਰ੍ਹਾਂ ਦੇਖਦੇ ਹੋ, ਸਿਵਲ ਹਸਪਤਾਲ ਦਾ ਨਿਰਮਾਣ ਹੋ ਚੁੱਕਾ ਵਾ, ਅਪਗ੍ਰੇਡ ਹੋ ਚੁੱਕਾ ਵਾ?
ਹਾਂਜੀ ਹਾਂਜੀ, ਬਹੁਤ ਵਧੀਆ, ਅੱਛੀ ਗੱਲ ਹੈ ਜੀ ਇਹਦੇ ਬਾਰੇ, ਹਾਂ।
ਅੱਛਾ, ਪਹਿਲੇ ਪਹਿਲੇ ਸਿਵਲ ਹਸਪਤਾਲ 'ਚ ਕੀ ਐਸਾ ਕਮੀ ਸੀਗੀ ਤੇ ਹੁਣ ਕੀ ਕਮੀ ਹੋਈ?
ਨਹੀਂ, ਪਹਿਲੇ ਵੀ ਕੋਈ ਕਮੀ ਹੈ ਨਹੀਂ ਸੀਗੀ, ਚਲੋ ਹੁਣ ਵੀ ਠੀਕ ਹੀ ਹੈ, ਹੁਣ ਵੀ ਕੁਝ ਜ਼ਿਆਦਾ ਵਧੀਆ ਹੀ ਕੀਤਾ ਹੋਣਾ ਜੀ, ਕੋਈ ਨੁਕਸਾਨ ਵਾਲੀ ਗੱਲ ਤਾਂ ਹੈ ਨਹੀਂ। ਹਾਂਜੀ।
ਅੱਛਾ, ਹੋਰ ਅ, ਜਿਹੜਾ ਸਟਾਫ ਕਮੀ ਸੀ, ਹੁਣ ਤਾਂ ਚਲੋ ਪੂਰਾ ਕਰਤਾ ਮਾਨ ਸਰਕਾਰ ਨੇ, ਇੱਕ ਲੁਧਿਆਣਾ ਵਾਸੀਆਂ ਨੂੰ ਤੋਹਫਾ ਦਿੱਤਾ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਹਾਂ, ਬਹੁਤ ਅੱਛਾ ਕੀਤਾ ਜੀ ਇਹਨਾਂ ਨੇ, ਇੰਨਾ ਬੜਾ ਤੋਹਫਾ ਦਿੱਤਾ ਹੈ, ਹਾਂ, ਮਾਨ ਸਰਕਾਰ ਨੇ। ਵੈਸੇ ਵੀ ਮਾਨ ਸਰਕਾਰ ਵਧੀਆ ਹੀ ਕਰ ਰਹੀ ਹੈ, ਕੋਈ ਮਾੜਾ ਤਾਂ ਨਹੀਂ ਕਰ ਰਹੀ ਹੈਗੀ। ਹਾਂਜੀ।
ਠੀਕ ਹੈ, ਸੋ ਬਿਲਕੁਲ ਲੋਕਾਂ ਦੇ ਵੱਲੋਂ ਵੀ ਜਿਹੜੇ ਕੀ ਆ ਜ਼ਾਹਿਰ ਕੀਤਾ ਜਾ ਰਿਹਾ ਕਿ ਮਾਨ ਸਰਕਾਰ ਲਗਾਤਾਰ ਆਪਣਾ ਜਿਹੜੇ ਕੀ ਆ ਵਾਅਦਾ ਜਿਹੜੇ ਕੀ ਆ ਪੂਰਾ ਕਰਦੀ ਨਜ਼ਰ ਆ ਰਹੀ ਹੈ, ਪਰ ਅ, ਤਿੰਨ ਸਾਲ ਜ- ਜ- ਹਰ ਹਰ ਇੱਕ ਕੰਮ ਨੂੰ ਜਿਹੜੇ ਕੀ ਹੈ ਹੌਲੀ ਹੌਲੀ ਜਿਹੜੇ ਕੀ ਹੈ ਕੰਮ ਹੁੰਦਾ ਵਾ, ਪਰ ਅ, ਬਾਕੀਆਂ ਲੋਕਾਂ ਦੇ ਵੱਲੋਂ ਕਈ ਵਾਰੀ ਕਿਹਾ ਵੀ ਜਾਂਦਾ ਸੀ ਤਿੰਨ ਸਾਲ ਕਿੱਥੇ ਰਹੇ ਤੇ, ਪਰ ਤੁਹਾਨੂੰ ਦੱਸ ਦਈਏ ਕਿ ਅ, ਲਗਾਤਾਰ ਜਿਹੜੇ ਕੀ ਹੈ ਅ, ਕੰਮ ਕਰਨ ਨੂੰ ਟਾਈਮ ਜ਼ਰੂਰ ਲੱਗਦਾ ਵਾ। ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਅ, ਸਿਵਲ ਹਸਪਤਾਲ ਦਾ ਨਿਰਮਾਣ ਹੋ ਚੁੱਕਾ ਵਾ, ਅਪਗ੍ਰੇਡ ਹੋ ਚੁੱਕਾ?
ਬਹੁਤ ਵਧੀਆ ਜੀ, ਹੋਣਾ ਚਾਹੀਦਾ ਹੈ। ਕਾਫੀ ਟਾਈਮ ਤੋਂ ਪੁਰਾਣਾ, ਕਾਫੀ ਪੁਰਾਣਾ ਹੋ ਗਿਆ ਸੀਗਾ ਹਸਪੀਟਲ, ਹੋਣਾ ਚਾਹੀਦਾ, ਅ, ਨਵੀਕਰਨ ਹੋਣਾ ਚਾਹੀਦਾ ਸੀ, ਕਾਫੀ ਪੁਰਾਣਾ ਸੀਗਾ ਹਸਪੀਟਲ ਪਹਿਲਾਂ।
ਅੱਛਾ, ਕਿਹੜੀ ਕਿਹੜੀ ਐਸੇ ਤੁਹਾਨੂੰ ਦਿੱਕਤਾਂ ਆਉਂਦੀਆਂ ਸੀਗੀਆਂ ਪਹਿਲੇ?
ਦਿੱਕਤਾਂ ਇਹ ਸੀ ਕਿ ਕਈ ਵਾਰੀ ਡਾਕਟਰਸ ਛੁੱਟੀ ਤੇ ਹੁੰਦੇ ਸੀਗੇ। ਹੁਣ ਸਰਕਾਰ ਹੈਗੀ ਹੈ ਵਧੀਆ, ਹੁਣ ਦੇਖੋ ਹੁਣ ਸਹੀ ਚੱਲਿਆ ਤਾਂ।
ਅੱਛਾ, ਲੋਕਾਂ ਦੇ ਵੱਲੋਂ ਕਿਹਾ ਜਾਂਦਾ ਨਾ ਕਿ ਤਿੰਨ ਸਾਲ ਬਾਅਦ ਚਲੋ ਕੰਮ ਤਾਂ ਹੌਲੀ ਹੌਲੀ ਹੁੰਦੇ ਨੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂ, ਕੰਮ ਤਾਂ ਹੌਲੀ ਹੌਲੀ ਹੁੰਦਾ, ਇੱਕਦਮ ਹੀ ਕੋਈ ਸਰਕਾਰ, ਕੋਈ ਵੀ ਸਰਕਾਰ ਹੋਵੇ, ਭਾਵੇਂ ਬੀਜੇਪੀ ਹੋਵੇ, ਭਾਵੇਂ ਆ ਹੋਵੇ, ਇੱਕਦਮ ਹੀ ਕੋਈ ਕਰ ਨਹੀਂ ਸਕਦੀ, ਹੌਲੀ ਹੌਲੀ ਕੰਮ ਹੁੰਦਾ ਹੁੰਦਾ ਹੈ। ਇਹ ਤਾਂ ਹੁਣ ਵਧੀਆ ਹੋ ਗਿਆ ਕਿ ਹਸਪੀਟਲ ਦਾ ਵਧੀਆ ਕੰਮ ਕੀਤਾ ਇਹਨਾਂ ਨੇ। ਅੱਗੇ ਮੈਂ ਵੀ ਇੱਥੇ ਆਂਦਾ ਆਂਦਾ ਰਿਹਾ ਸੀਗਾ ਤੇ ਮੈਨੂੰ ਵੀ ਕਾਫੀ ਟਾਈਮ ਲੱਗ ਜਾਂਦਾ ਸੀ ਜੇ ਡਾਕਟਰ ਨੂੰ ਵਿਜ਼ਿਟ ਕਰਨਾ ਹੋਵੇ ਜਾਂ ਕੋਈ ਕੰਮ ਕਰਨਾ ਹੋਵੇ। ਹੁਣ ਹੌਲੀ ਹੌਲੀ ਵਧੀਆ ਹੋ ਰਿਹਾ ਤੇ ਕਰਦੇ ਹਾਂ ਆਪਾਂ, thanks ਕਰਦੇ ਹਾਂ।
ਕਈ ਵਾਰੀ ਬੰਦੇ ਕੋ ਹੁੰਦਾ ਨਾ ਕਿ ਪ੍ਰਾਈਵੇਟ ਜਾਣ ਜਾਣ ਵਿੱਚ ਦਿੱਕਤ ਹੁੰਦੀ ਹੈ, ਉਹ ਕਾਫੀ ਜ਼ਿਆਦਾ ਫਾਰਮੈਲਿਟੀ ਮੰਗਦੇ ਨੇ, ਹਨਾ? ਤੇ ਇੱਥੇ ਸਿਵਲ ਹਸਪਤਾਲ ਦੇ ਵਿੱਚ ਜਦੋਂ ਬੰਦਾ ਆਉਂਦਾ ਹੀ ਇੱਕਦਮ ਇਲਾਜ ਕਰਾਉਂਦਾ ਹੀ, ਵਧੀਆ ਇਲਾਜ ਕਰਾਉਂਦਾ ਸੀ, ਤੇ ਹੁਣ ਹੋਰ ਐਡਵਾਂਸ ਕਰ ਦਿੱਤਾ ਗਿਆ ਵਾ।
ਹਾਂ, ਹੁਣ ਇਹਨਾਂ ਨੇ ਨਵੀਆਂ ਮਸ਼ੀਨਾਂ ਰ- ਅ, ਲਾਈਆਂ, ਤਕਨੀਕੀਆਂ ਅਪਲਾਈ ਕੀਤੀਆਂ ਤੇ ਹੁਣ ਵਧੀਆ ਰਹੂਗਾ। ਕਈ ਵਾਰੀ ਤਾਂ ਇਹ ਸੀ ਕਿ ਅ, ਕਈ ਮਸ਼ੀਨਸ ਨਹੀਂ ਅਪਲੋ ਅ, ਹੁੰਦੀ ਸੀ ਅਵੇਲੇਬਲ ਤੇ ਡਾਕਟਰ ਬਾਹਰ ਕਿਸੇ ਹਸਪੀਟਲ ਜਾਂ ਪੀਜੀਆਈ ਰੈਫਰ ਕਰਦੇ ਹੁੰਦੇ ਸੀ। ਹੁਣ ਇੱਥੇ ਨਵੀਆਂ ਮਸ਼ੀਨਾਂ ਆਈਆਂ ਤੇ ਹੁਣ ਵਧੀਆ ਰਹੂਗਾ ਸਿਸਟਮ ਸਾਰਾ।
ਸੋ ਇਹ ਬਿਲਕੁਲ ਇਹ ਲੋਕਾਂ ਦੀ ਜਿਹੜੀ ਕੀ ਹੈ ਗੱਲਬਾਤ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਤੇ ਲੋਕਾਂ ਦੀ ਕੀ ਰਾਏ ਸੀਗੀ, ਕੀ ਉਹਨਾਂ ਦਾ ਕਹਿਣਾ ਸੀਗਾ। ਉਹਨਾਂ ਦਾ ਕਹਿਣਾ ਹੈ ਕਿ ਅੱਗੇ ਜਿਵੇਂ ਕਿ ਪਹਿਲਾਂ ਜਿਵੇਂ ਸਿਵਲ ਹਸਪਤਾਲ ਦਾ ਦੇਖਿਆ ਜਾਵੇ ਪਿਛਲੇ ਸਮੇਂ ਦੇ ਵਿੱਚ ਕਿ ਸਿਵਲ ਹਸਪਤਾਲ ਪਹਿਲੇ ਇੰਨਾ ਕੁ ਅਪਗ੍ਰੇਡ ਨਹੀਂ ਸੀਗਾ, ਇੰਨਾ ਡਿਵੈਲਪਮੈਂਟ ਨਹੀਂ ਸੀਗੀ ਅੰਦਰ ਪ੍ਰਸ਼ਾਸਨ ਦੇ ਵਿੱਚ ਜਾਂ ਟੂਲਸ ਦੇ ਵਿੱਚ ਜਾਂ ਕੁਝ ਵੀ ਮਸ਼ੀਨਰੀ ਦੇ ਵਿੱਚ, ਤੇ ਡਾਕਟਰ ਜਿਹੜੇ ਕੀ ਆ ਅੱਗੇ ਰੈਫਰ ਕਰਦੇ ਨੇ, ਰੈਫਰ ਕਰਦੇ ਕਰਦੇ ਕਈ ਵਾਰੀ ਮਰੀਜ਼ ਦੀ ਜਾਨ ਵੀ ਚਲੀ ਜਾਂਦੀ ਸੀ ਜਾਂ ਕਈ ਮਰੀਜ਼ ਕਾਫੀ ਅਨਕੰਡੀਸ਼ਨਲ ਹੋ ਜਾਂਦਾ ਸੀਗਾ। ਤੇ ਹੁਣ ਮਾਨ ਸਰਕਾਰ ਦੇ ਵੱਲੋਂ ਵੱਡਾ ਤੋਹਫਾ ਦਿੱਤਾ ਗਿਆ ਲੁਧਿਆਣਾ ਵਾਸੀਆਂ ਨੂੰ ਕਿ ਸਿਵਲ ਹਸਪਤਾਲ ਜੋ ਕਿ ਸਿਹਤ ਦਾ ਸਭ ਤੋਂ ਵੱਡਾ ਕਾਰਜ ਹੈ ਸਰੀਰ ਦੇ ਵਿੱਚ। ਤੇ ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਸਿਵਲ ਹਸਪਤਾਲ ਦਾ ਨਵਾਂ ਨਿਰਮਾਣ ਕੀਤਾ ਗਿਆ?
हाँ।
ਆ ਸਹੂਲਤਾਂ ਮਿਲ ਰਹੀਆਂ ਹੁਣ ਅੰਦਰ?
हाँ।
ਕਿੰਨੀਆਂ ਕੁ ਮਿਲ ਰਹੀਆਂ?
कुछ नहीं मिली।
कुछ नहीं मिल रहा।
ये देखो, मेरी माँ का अभी कराने जा रहा हूँ, फिर भी नहीं कर रहे, है ही नहीं डॉक्टर, नहीं है, मैं क्या करूँ?
ਅੱਛਾ, ਨਹੀਂ ਵੀ ਕਰ ਰਹੇ?
है ही नहीं है, डॉक्टर ही नहीं है।
ਅੱਛਾ, ਡਾਕਟਰ ਹੀ ਨਹੀਂ ਹੈ ਅੰਦਰ? ਅੱਛਾ, ਉਹ ਕਿਉਂ, ਕਾਰਨ?
पता नहीं, ਸਾਨੂੰ ਕੀ ਪਤਾ।
ਤੁਸੀਂ ਪੁੱਛਿਆ ਨਹੀਂ ਕਿਸੇ ਨੂੰ ਕਿ ਮੇਰਾ ਇਲਾਜ ਵਗੈਰਾ ਕਰੋ?
हाँ, मैं पूछा, वो कहना फर्स्ट फ्लोर में जाओ।
हैं?
फर्स्ट फ्लोर में जाओ।
अच्छा।
मैं फर्स्ट फ्लोर में गया, वहाँ डॉक्टर ही नहीं है।
ਅੱਛਾ।
तो वहाँ वापस आ गए, की पता आज छुट्टी होनी है।
बड़ा जना ग- खड़िया, बड़ा जना खड़िया आदमी मरीज।
हैं? ਅੱਛਾ।
आया ही नहीं डॉक्टर।
अच्छा, कोई डॉक्टर नहीं आया अंदर?
नहीं।
अंदर वो प्लास्टर कर रहे हैं।
हैं?
प्लास्टर कर रहे हैं।
अच्छा, प्लास्टर कर रहे हैं अंदर।
हाँ, ये कोई चीज नहीं, कोई सुनाई नहीं कर रहे हैं।
अच्छा।
कोई इधर पे जा रहा है, कोई उधर पे जा रहा है, फायदा ਕੀ ਹੈ?
अच्छा, कोई सुनाई नहीं हो रही मरीज।
ਕੀ ਕਰੀਏ, ਅਸੀਂ ਮਜਬੂਰ ਹੈ ਭਾਈ, ਅਸੀਂ ਮਜਬੂਰ ਹੈ, ਇੱਧਰ ਧੱਕੇ ਖਾ लें, उधर खा लेंगे।
ਸਿਵਲ ਹਸਪਤਾਲ ਆ, ਚਲੋ ਆਮ ਵਿਅਕਤੀਆਂ ਦੇ ਲਈ ਬਣਾਇਆ ਗਿਆ ਵਾ।
आम जस्ती वाले में सही है, तो सही तो नहीं है तो वो डॉक्टर ही नहीं मिलेगा तो कहाँ कहेंगे हम सही है?
ਹਾਂ।
बड़े साहब हो आप भी, कोई भी हो, पर अच्छी नॉलेज होनी चाहिए।
ਹੂੰ ਹੂੰ
टाइम से आओ, टाइम से काम खत्म।
ਹੂੰ
अब टाइम कितना, ग्यारह बजे है, बारह बजे हैं, समझ लो ग्यारह बारह बजे हैं।
ਹੂੰ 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 ਅੱਛਾ, ਨਹੀਂ, ਅੱਛਾ।
इनकी ड्यूटी है दस बजे आने की, ये मिलती नहीं है, फिर क्या करें, धक्के खाएंगे इधर उधर। ये बात है।
ਸੋ ਬਿਲਕੁਲ ਲੋਕਾਂ ਦੇ ਵੱਲੋਂ ਕਿਤੇ ਨਿਰਾਸ਼ਾ ਵੀ ਜਤਾਈ ਜਾ ਰਹੀ ਹੈ, ਜਿੱਥੇ ਕਿ ਅੱਜ ਕਰ- ਅ, ਸ਼੍ਰੀ ਅਰਵਿੰਦ ਕੇਜਰੀਵਾਲ ਨੇ ਅੱਜ ਇੱਥੇ ਪਹੁੰਚਣਾ, ਉਹ ਉਦਘਾਟਨ ਕਰਨਾ ਵਾ, ਪਰ ਕਿਤੇ ਹਾਂਜੀ
अच्छी बात है, वो अच्छी बात है, वो अच्छी बात है, करो, डॉक्टर को अक्ल तो दो, कितने बजे ड्यूटी है, कितने बजे नहीं है।
ਹੂੰ ਹੂੰ
फिर क्या आप ड्यूटी आते नहीं हो ग्यारह बजे बारह बजे।
ਹੂੰ
गरीब आदमी की तो सुनाई जल्दी करना चाहिए डॉक्टर ने, हैं?
ਹਾਂ
ये बंधु बना रखा है, ये पागल बना रखा है। कदानी गरीब आदमी ऐसे ही आवे और ऐसे ही चल जावे, कोई कहना पैसे लादर, कोई कहना कोनी लादर।
ਹਾਂਜੀ ਹਾਂਜੀ
ਇੱਕ ਬੇਨਤੀ ਮੈਂ ਹੋਰ ਕਰਨਾ ਚਾਹੁੰਦਾ, ਐਡਾ ਵੱਡਾ ਹਸਪਤਾਲ ਆ ਲੁਧਿਆਣੇ ਦੇ ਵਿੱਚ, ਇੱਕ ਹੀ ਹਸਪਤਾਲ ਹੈ ਸਿ- ਸਿਵਲ ਹਸਪਤਾਲ।
हाँ हाँ
ਮੇਰੀ ਮੰਮੀ ਦੀ ਡੈਥ ਹੋ ਗਈ ਕਿਉਂਕਿ ਇੱਥੇ ਵੈਂਟੀਲੇਟਰ ਦੀ ਸੁਵਿਧਾ ਹੈ ਨਹੀਂ ਗੀ।
ਹੂੰ
ਵੈਂਟੀਲੇਟਰ ਲਈ ਅਸੀਂ ਵੱਡੇ ਐਸਐਮਓ ਸਾਹਿਬ ਦੇ ਕੋਲ ਵੀ ਮਿਲ ਕੇ ਆਏ, ਕਹਿੰਦੇ ਜੀ ਵੈਂਟੀਲੇਟਰ ਹੈ ਨਹੀਂਗਾ ਇੱਥੇ।
ਹੂੰ
ਮੇਰੀ ਮਾਤਾ ਦੀ ਡੈਥ ਇੱਕ ਵੈਂਟੀਲੇਟਰ ਦੀ ਕਮੀ ਦੀ ਵਜ੍ਹਾ ਨਾਲ ਹੋਈ। ਇੱਥੇ ਵੈਂਟੀਲੇਟਰ ਦੀ ਸੁਵਿਧਾ ਹੋਣੀ ਚਾਹੀਦੀ ਪੇਸ਼ੈਂਟ ਵਾਸਤੇ।
ਨਹੀਂ, ਹੁਣ ਤਾਂ ਚਲੋ ਮਾਨ ਸਰਕਾਰ ਵੱਲੋਂ ਤੋਹਫਾ ਦਿੱਤਾ ਗਿਆ ਲੁਧਿਆਣਾ ਵਾਸੀਆਂ ਨੂੰ, ਨਵਾਂ ਅਪਗ੍ਰੇਡ ਕੀਤਾ ਗਿਆ। ਤੁਸੀਂ ਗਏ ਹੋ ਅੰਦਰ, ਦੇਖਿਆ ਕੁਝ?
ਹਜੇ ਅਸੀਂ ਜਾ ਕੇ ਆਏ ਜੀ, ਨੂਰਵਾਲ ਡਿਸਪੈਂਸਰੀ ਆ, ਕਹਿੰਦੇ ਜੀ ਮੁਹੱਲਾ ਕਲੀਨਿਕ ਬਣ ਜੂਗੇ।
देखा नहीं हम देखे हैं।
ਮੁਹੱਲਾ ਕਲੀਨਿਕ ਦੇ ਵਿੱਚ ਸਾਡੇ ਨੂਰ ਨੂਰਵਾਲ ਡਿਸਪੈਂਸਰੀ ਦੇਖ ਲਓ ਜੀ, ਮੈਡੀਸਿਨ ਜਿਹੜੀ ਚਾਹੀਦੀਆਂ ਹੁੰਦੀਆਂ, ਮੈਡੀਸਿਨ ਨਹੀਂ ਮਿਲਦੀਆਂ ਜੀ।
ਹੂੰ ਹੂੰ
ਪਰਚੀਆਂ ਲਿਖ ਕੇ ਦੇ ਦਿੰਦੇ ਜੀ ਬਾਹਰੋਂ ਲਓ। ਬਾਹਰੋਂ ਕਿੱਥੋਂ ਲਈਏ ਜੀ, ਦੱਸੋ?
ਅੱਛਾ।
ਹਾਂਜੀ।
हाँ, दवाई की पट्टी यहीं पई।
ਸੋ ਕਿਤੇ ਨਾ ਕਿਤੇ ਲੋਕਾਂ ਦੇ ਵੱਲੋਂ ਨਿਰਾਸ਼ਾ ਵੀ ਜਿਹੜੀ ਕਿ ਜਤਾਈ ਜਾ ਰਹੀ ਹੈ। ਉੱਥੇ ਅ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਅੱਜ ਸ਼੍ਰੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਅੱਜ ਉਦਘਾਟਨ ਹੋਣਾ ਵਾ। ਉਦਘਾਟਨ ਦੇ ਦੌਰਾਨ ਜਿਹੜੇ ਕਿ ਇਹ ਪੇਸ਼ੈਂਟ ਨੇ, ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਦਾ ਪੇਸ਼ੈਂਟ ਦੀਆਂ ਕਿ ਜਿੱਥੇ ਕਿ ਅੱਜ ਸਿਵਲ ਹਸਪਤਾਲ ਦੇ ਵਿੱਚ ਅੱਜ ਇਲਾਜ ਕਰਵਾਉਣ ਆਏ ਸੀ ਆਪਣਾ, ਤੇ ਉਹਨਾਂ ਦੇ ਵੱਲੋਂ ਨਿਰਾਸ਼ਾ ਜਤਾਈ ਗਈ ਹੈ ਕਿ ਕੋਈ ਵੀ ਡਾਕਟਰ ਅੰਦਰ ਕੀ ਹੈ ਜਿਹੜਾ ਕੀ ਹੈ ਅ, ਇਲਾਜ ਕਰਕੇ ਨਹੀਂ ਰਾਜੀ ਹੈ, ਸਾਨੂੰ ਚੈੱਕਅਪ ਕਰਕੇ ਨਹੀਂ ਰਾਜੀ ਹੈ। ਇਹ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਆਪਣੀ ਰਿਪੋਰਟਾਂ ਵੀ ਜਿਹੜੀ ਹੈ ਦਿਖਾ ਰਹੇ ਨੇ, ਤੇ ਇਹ ਇਹ ਬੜੀ ਵੱਡੀ ਗੱਲ ਹੈ ਕਿ ਅੱਜ ਉਦਘਾਟਨ ਦੇ ਵੇਲੇ ਕੋਈ ਵੀ ਡਾਕਟਰ ਜਿਹੜਾ ਕਿ ਅੰਦਰ ਨਹੀਂ ਬੈਠਾ ਵਾ। ਬੜੀ ਅ, ਦ- ਕਿਹਾ ਜਾਵੇ ਜੇ- ਜੇਕਰ ਅ, ਸ਼- ਸ਼ਰਮਨਾਕ ਜਿਹੜੀ ਕਿ ਗੱਲ ਕਹੀ ਜਾ ਰਹੀ ਹੈ ਕਿ ਕੋਈ ਵੀ ਡਾਕਟਰ ਜਿਹੜੇ ਕਿ ਅੰਦਰ ਨਹੀਂ ਬੈਠਾ, ਕੋਈ ਵੀ ਉਹਨਾਂ ਨੂੰ ਚੈੱਕਅਪ ਕਰਨ ਲਈ ਨਹੀਂ ਬੈਠਾ ਵਾ। ਪਰ ਕਿਤੇ ਨਾ ਕਿਤੇ ਅੱਜ ਅ, ਬੜੀ ਵੱਡੀ ਗੱਲ ਹੈ ਕਿ ਅੱਜ ਸ਼੍ਰੀ ਅਰਵਿੰਦ ਕੇਜਰੀਵਾਲ ਜਿਹੜੇ ਕਿ ਲੁਧਿਆਣਾ ਦੇ ਵਿੱਚ ਪਹੁੰਚੇ ਨੇ, ਤੇ ਹੁਣ ਦੇਖਣਾ ਇਹ ਹੋਏਗਾ ਕਿ ਅੱਜ ਹੁਣ ਇਹਨਾਂ ਦਾ ਇਲਾਜ ਆਉਣ ਵਾਲੇ ਸਮੇਂ ਵਿੱਚ ਹੋਏਗਾ ਕਿ ਨਹੀਂ ਹੋਏਗਾ, ਡਾਕਟਰ ਇਹਨਾਂ ਦਾ ਦੇਖਣਗੇ, ਚੈੱਕਅਪ ਕਰਨਗੇ ਕਿ ਨਹੀਂ ਕਰਨਗੇ ਉਦਘਾਟਨ ਦੇ ਬਾਅਦ। ਚਲੋ ਉਦਘਾਟਨ ਤਾਂ ਹੋ ਜਾਏਗਾ, ਉਦਘਾਟਨ ਤੋਂ ਬਾਅਦ ਜਿਹੜੇ ਕਿ ਡਾਕਟਰ ਪੇਸ਼ੈਂਟ ਨੂੰ ਸੀਰੀਅਸ ਲੈਣਗੇ ਕਿ ਨਹੀਂ ਲੈਣਗੇ। ਤੇ ਲੋਕਾਂ ਦੇ ਨਾਲ ਕੱਲ ਜਵਾਹਰ ਕੈਂਪ ਦੇ ਵਿੱਚ ਮਿਲੇ ਸੀਗੇ, ਹੈਬੋਵਾਲ ਦੇ ਵਿੱਚ ਮਿਲੇ ਸੀਗੇ, ਉਹਨਾਂ ਦੀ ਦੁੱਖ ਤਕਲੀਫਾਂ ਸੁਣੀਆਂ, ਉਦਯੋਗਪਤੀਆਂ ਦੇ ਨਾਲ ਮੀਟਿੰਗ ਵੀ ਹੋਈ ਸੀਗੀ, ਉਹਨਾਂ ਦੀ ਵੀ ਦੁੱਖ ਤਕਲੀਫਾਂ ਸੁਣੀਆਂ। ਤੇ ਉਸ ਦੇ ਲਈ ਉਸ ਦੇ ਤਹਿਤ ਅੱਜ ਅਠਾਰਾਂ ਤਰੀਕ ਮਾਨ ਸਰਕਾਰ ਨੂੰ ਤੇ ਲੁਧਿਆਣਾ ਵਾਸੀਆਂ ਨੂੰ ਕਾਫੀ ਬੇਸਬਰੀ ਇੰਤਜ਼ਾਰ ਸੀਗਾ ਕਿ ਅਰਵਿੰਦ ਕੇਜਰੀਵਾਲ ਜੀ ਇੱਥੇ ਆ ਰਹੇ ਨੇ ਲੁਧਿਆਣਾ ਦੇ ਵਿੱਚ। ਅਠਾਰਾਂ ਮਾਰਚ ਨੂੰ ਸਿਵਲ ਹਸਪਤਾਲ ਦਾ ਨਿਰਮਾਣ ਕੀਤਾ ਗਿਆ, ਨਿਰਮਾਣ ਤੋਂ ਬਾਅਦ ਉਦਘਾਟਨ ਉਹਨਾਂ ਦੇ ਸ਼ੁਭ ਹੱਥਾਂ ਦੇ ਨਾਲ ਜਿਹੜੇ ਕੀ ਆ ਕੀਤਾ ਜਾਏਗਾ। ਪੰਜਾਬ ਪੁਲਿਸ ਦੀ ਜਿਹੜੀ ਕੀ ਆ ਅੱਜ ਸਿਕਿਉਰਿਟੀ ਕਾਫੀ ਲੱਗੀ ਹੋਈ ਹੈ ਤੇ ਡਿਪਟੀ ਕਮਿਸ਼ਨਰ ਆਫ ਲੁਧਿਆਣਾ ਦੇ ਡੀਸੀ ਇੱਥੇ ਪਹੁੰਚ ਚੁੱਕੇ ਨੇ, ਸੈਕਟਰੀ, ਹੋਰ ਵੀ ਆਲ ਓਵਰ ਅਧਿਕਾਰੀ ਜਿਹੜੇ ਕਿ ਇੱਥੇ ਪਹੁੰਚ ਚੁੱਕੇ ਨੇ। ਦੇਖ ਸਕਦੇ ਹੋ ਹਰ ਇੱਕ ਹਰ ਇੱਕ ਨੂੰ ਪੁੱਛ ਪੁਛਾ ਕੇ ਜਿਹੜੇ ਕਿ ਅੰਦਰ ਭੇਜਿਆ ਜਾ ਰਿਹਾ ਵਾ। ਪਰ ਸਿਵਲ ਹਸਪਤਾਲ ਦੀ ਪਾਰਕਿੰਗ ਨੂੰ ਜੇਕਰ ਗੱਲ ਕਰੀਏ, ਪਾਰਕਿੰਗ ਜਿਹੜੀ ਕੀ ਹੈ ਸਾਹਮਣੇ ਰੱਖੀ ਗਈ ਹੈ। ਜੇਕਰ ਤੁਸੀਂ ਵੀ ਸਿਵਲ ਹਸਪਤਾਲ ਆ ਰਹੇ ਹੋ ਤਾਂ ਆਪ ਅ, ਜਿਹੜੀ ਪਾਰਕਿੰਗ ਹੈ ਉਹ ਸਾਹਮਣੇ ਵਾਲੇ ਪਾਸੇ 'ਚ ਹੈਗੀ ਹੈ। ਤੇ ਹੁਣ ਅਰਵਿੰਦ ਕੇਜਰੀਵਾਲ ਜਿਹੜੇ ਕਿ ਹੈ ਕੁਝ ਹੀ ਸਮੇਂ ਦੇ ਵਿੱਚ ਇੱਥੇ ਪਹੁੰਚ ਜਾਣਗੇ। ਬਾਰਾਂ ਵਜੇ ਤੋਂ ਲੈ ਕੇ ਅ, ਅ, ਇੱਕ ਵਜੇ ਤੱਕ ਜਿਹੜੇ ਕਿ ਇੱਥੇ ਟਾਈਮ ਰੱਖਿਆ ਗਿਆ ਵਾ, ਉਸ ਸਮੇਂ ਦੇ ਵਿੱਚ ਇੱਥੇ ਪਹੁੰਚ ਜਾਣਗੇ। ਪਹੁੰਚਣ ਤੋਂ ਬਾਅਦ ਜਿਹੜੇ ਕਿ ਇੱਥੇ ਅ, ਸਿਵਲ ਹਸਪਤਾਲ ਦਾ ਉਦਘਾਟਨ ਹੋਏਗਾ। ਉਦਘਾਟਨ ਤੋਂ ਬਾਅਦ ਜਿਹੜੇ ਕੀ ਹੈ ਲੋਕਾਂ ਨੂੰ ਕਾਫੀ ਸਹੂਲਤਾਂ ਮਿਲ ਮਿਲਣਗੀਆਂ ਅਤੇ ਕੁਝ ਹੀ ਸਮੇਂ ਦੇ ਵਿੱਚ ਸੀਐਮ ਮਾਨ ਅਤੇ ਅਰਵਿੰਦ ਕੇਜਰੀਵਾਲ ਜੀ ਦਾ ਕਾਫਲਾ ਜਿਹੜੇ ਕੀ ਆ ਇੱਥੋਂ ਲੰਘੇਗਾ। ਤੇ ਸਿਵਲ ਹਸਪਤਾਲ ਲੁਧਿਆਣਾ ਵਾਸੀਆਂ ਲਈ ਕਾਫੀ ਵੱਡੀ ਖੁਸ਼ਖਬਰੀ ਹੈ, ਕਿਉਂਕਿ ਲਾਰਡ ਮਹਾਵੀਰ Ludhiana Civil Hospital ਹੁਣ ਉਸ ਦਾ ਨਿਰਮਾਣ ਹੋ ਚੁੱਕਾ, ਇੱਕ ਨਵੇਂ ਰੂਪ ਦੇ ਵਿੱਚ ਸਿਵਲ ਹਸਪਤਾਲ ਉਮੜ ਕੇ ਆਇਆ ਹੋਇਆ ਤੇ ਲੋਕਾਂ ਨੂੰ ਪਹਿਲੇ ਜਿਹੜੀਆਂ ਦਿੱਕਤ ਪਰੇਸ਼ਾਨੀਆਂ ਹੁੰਦੀਆਂ ਸੀਗੀਆਂ ਸਟਾਫ ਤੋਂ ਜਾਂ ਇਲਾਜ ਤੋਂ ਜਾਂ ਕੁਝ ਵੀ ਜਿਹੜੀਆਂ ਸੌ ਪਰੇਸ਼ਾਨੀਆਂ ਸੀਗੀਆਂ, ਹੁਣ ਉਹ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਹੀਂ ਕਰਨਾ ਪਏਗਾ, ਕਿਉਂਕਿ ਮਾਨ ਸਰਕਾਰ ਨੇ ਲੁਧਿਆਣਾ ਵਾਸੀਆਂ ਨੂੰ ਇੱਕ ਤੋਹਫਾ ਦਿੱਤਾ ਹੋਇਆ, ਲਾਰਡ ਮਹਾਵੀਰ ਇੱਕ ਨਵਾਂ ਹਸਪਤਾਲ ਨਿਰਮਾਣ ਕੀਤਾ ਹੋਇਆ। ਸਿਵਲ ਹਸਪਤਾਲ ਦਾ ਨਿਰਮਾਣ ਤੋਂ ਬਾਅਦ ਲੋਕਾਂ ਦੀ ਸਹਾਇਤਾ ਲਈ ਉਹਨਾਂ ਦੇ ਅ, ਸਿਹਤ ਦੇ ਨੂੰ ਦੇਖਦੇ ਹੋਏ ਲਾਰਡ ਮਹਾਵੀਰ ਬਣਾਇਆ ਗਿਆ ਹੈ। ਅੱਜ ਉਸ ਦਾ ਹੀ ਉਦਘਾਟਨ ਜਿਹੜਾ ਕੀ ਹੈ ਕੀਤਾ ਜਾਏਗਾ ਸ਼੍ਰੀ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਵੱਲੋਂ। ਜੁੜਿਓ Ludhiana Live ਦੇ ਨਾਲ, ਐਮੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।